ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਭਰਵਾਂ ਸ਼ਿਮਲਾ ਮਿਰਚਾਂ, ਪਿਆਜ਼ ਦੇ ਨਾਲ ਭਰ ਕੇ ਬਣਾਵਾਂਗੇ। ਇਸ ਤਰ੍ਹਾਂ ਬਣਾਉਂਗੇ ਬਹੁਤ ਹੀ ਪਰਫੈਕਟ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੀਆਂ। ਪਿਆਜ਼ ਦੇ ਨਾਲ ਜੇ ਆਲੂ ਦੇ ਨਾਲ ਇਹਦਾ ਕੰਬੀਨੇਸ਼ਨ ਬਹੁਤ ਵਧੀਆ ਹੁੰਦਾ ਹੈ। ਤੇ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਪਿਆਰੀਆਂ ਬਣੀਆਂ ਨੇ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਣਗੀਆਂ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀਆਂ ਨੇ ਜੇ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਸ਼ਿਮਲਾ ਮਿਰਚਾਂ ਜਿਹੜੀਆਂ ਬਣਾ ਲਈਆਂ। ਇਹ ਅੱਖਾਂ ਲਈ, ਖੂਨ ਦੀ ਕਮੀ ਲਈ ਤੇ ਦਿਲ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ ਤੇ ਕਈ ਇਹਨੂੰ ਭਾਰ ਘਟਾਉਣ 'ਚ ਜਿਹੜਾ ਖਾਂਦੇ ਆ ਸੈਲਡ ਵਗੈਰਾ ਬਣਾ ਕੇ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਸ਼ਿਮਲਾ ਮਿਰਚਾਂ ਲੈ ਲਈਆਂ, ਥੋੜ੍ਹੀਆਂ ਵੱਡੀਆਂ ਵੱਡੀਆਂ ਨੇ, ਤੁਸੀਂ ਮੀਡੀਅਮ ਸਾਈਜ਼ ਦੀਆਂ ਵੀ ਲੈ ਸਕਦੇ ਹੋ, ਪਰ ਜ਼ਿਆਦਾ ਛੋਟੀਆਂ ਨਹੀਂ ਹੋਣੀਆਂ ਚਾਹੀਦੀਆਂ ਕਿਉਂਕਿ ਆਪਾਂ ਭਰ ਕੇ ਬਣਾਉਣੀਆਂ ਨੇ, ਫਿਰ ਜਿਹੜੀ ਬਾਅਦ 'ਚ ਪ੍ਰੋਬਲਮ ਆਉਂਦੀ ਆ ਉਹਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਭਰ ਨਹੀਂ ਹੁੰਦਾ ਹੈਗਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਸੁਕਾ ਲਿਆ ਆ। ਇਹਦੇ ਉੱਪਰੋਂ ਆਪਾਂ ਇਹਨਾਂ ਨੂੰ ਖਾਲੀ ਕਰ ਲਵਾਂਗੇ, ਆਸਾਨੀ ਨਾਲ ਆ ਜਿਹੜੀਆਂ ਖਾਲੀ ਹੋ ਜਾਣਗੀਆਂ। ਉੱਪਰੋਂ ਜਿਹੜਾ ਆਪਾਂ ਕੱਟ ਲਗਾ ਲਿਆ ਸੀਗਾ ਇਸ ਤਰ੍ਹਾਂ ਚਾਕੂ ਦੇ ਨਾਲ, ਤੇ ਵਿੱਚੋਂ ਚਾਕੂ ਦੀ ਹੈਲਪ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਕੱਟ ਲਗਾ ਲਿਆ ਤੇ ਇਹਨੂੰ ਖਾਲੀ ਕਰ ਲਿਆ। ਇਸੇ ਤਰ੍ਹਾਂ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਜਿਹੜੀਆਂ ਖਾਲੀ ਕਰ ਲਵਾਂਗੇ। ਇਹਦੇ ਨਾਲ ਬੀਜ ਜੇ ਨਹੀਂ ਰਹਿੰਦੇ ਹੈਗੇ ਸ਼ਿਮਲਾ ਮਿਰਚਾਂ 'ਚ ਤੇ ਟੇਸਟੀ ਆ ਜਿਹੜੀ ਬਹੁਤ ਜ਼ਿਆਦਾ ਬਣਦੀਆਂ ਨੇ। ਸੇਮ ਇਸੇ ਤਰੀਕੇ ਨਾਲ ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਕੱਟ ਲਵਾਂਗੇ, ਉੱਪਰੋਂ ਉੱਪਰੋਂ ਪਾਰਟ ਹਟਾ ਦੇਵਾਂਗੇ। ਇਹ ਤਰੀਕਾ ਸਭ ਤੋਂ ਆਸਾਨ ਤਰੀਕਾ ਹੈ। ਇਸ ਤਰ੍ਹਾਂ ਬਣਾਉਂਗੇ ਇੱਕ ਤਾਂ ਮਸਾਲਾ ਹੈ ਜਿਹੜਾ ਉਹ ਬਾਹਰ ਨਹੀਂ ਖਿੱਲਰਦਾ ਹੈਗਾ ਜਾਂ ਆਪਾਂ ਨੂੰ ਕੁਛ ਵੀ ਵਾਧੂ ਮਿਹਨਤ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸ਼ਿਮਲਾ ਮਿਰਚਾਂ ਆਪਾਂ ਜਿਹੜੀਆਂ ਖਾਲੀ ਕਰ ਲਈਆਂ। ਦੂਜੀ ਸਾਈਡ 'ਤੇ ਮੈਂ ਤੇਲ ਗਰਮ ਕਰ ਲਿਆ। ਤੇਲ ਆ ਜਿਹੜਾ ਆਪਾਂ ਗਰਮ ਹੀ ਰੱਖਾਂਗੇ, ਮਤਲਬ ਹਾਈ ਫਲੇਮ 'ਤੇ ਹੀ ਰੱਖਾਂਗੇ, ਲੋ ਫਲੇਮ ਨਹੀਂ ਰੱਖਣੀ ਹੈਗੀ। ਇਹ ਤੇਲ ਕਾਲਾ ਕਾਲਾ ਇਸ ਤਰ੍ਹਾਂ ਹੈ ਕਿਉਂਕਿ ਪਹਿਲਾਂ ਮੈਂ ਇਸੇ ਤੇਲ ਦੇ ਵਿੱਚ ਕਰੇਲੇ ਬਣਾਏ ਸੀਗੇ। ਇਹ ਪਿੱਤਲ ਦੀ ਕੜਾਹੀ ਹੋਣ ਕਰਕੇ ਥੋੜ੍ਹਾ ਜਿਹਾ ਲੋਹੇ ਦਾ ਅੰਸ਼ ਹੋਣ ਕਰਕੇ ਕਾਲਾ ਪੈ ਜਾਂਦਾ ਹੈ, ਸਾਦੀ ਕੜਾਹੀ 'ਚ ਕਾਲਾ ਨਹੀਂ ਹੁੰਦਾ ਹੈਗਾ। ਦੂਜੀ ਸਾਈਡ 'ਤੇ ਆਪਾਂ ਜਿਹੜਾ ਪਿਆਜ਼, ਲਸਣ, ਅਦਰਕ ਅਤੇ ਹਰੀਆਂ ਮਿਰਚਾਂ, ਜਿੰਨੀ ਕੁ ਤੁਸੀਂ ਮਿਰਚ ਪਸੰਦ ਕਰਦੇ ਹੋ, ਸਾਰਾ ਮਸਾਲਾ ਜਿਹੜਾ ਆਪਾਂ ਕੱਟ ਲਿਆ ਹੈ ਅਤੇ ਤਿੰਨ ਜਿਹੜੇ ਟਮਾਟਰ ਆ ਉਹ ਪਾਇਆ ਮੈਂ, ਮਸਾਲਾ ਥੋੜ੍ਹਾ ਜਿਹਾ ਵੱਧ ਹੀ ਰੱਖਿਆ ਹੈ। ਅਤੇ ਇਹਨਾਂ ਚੀਜ਼ਾਂ ਨੂੰ ਆਪਾਂ ਪੀਸ ਲਵਾਂਗੇ। ਮਿਰਚਾਂ ਵੀ ਆਪਣੀਆਂ ਪੱਕਣੀਆਂ ਸ਼ੁਰੂ ਹੋ ਗਈਆਂ ਅਤੇ ਇਹਨਾਂ ਦੇ ਪਾਸੇ ਆਪਾਂ ਬਦਲ ਲਵਾਂਗੇ। ਦੂਜਾ ਪਾਸਾ ਆਪਾਂ ਕਰ ਦੇਵਾਂਗੇ ਅਤੇ ਸਾਰੀਆਂ ਮਿਰਚਾਂ ਦੇ ਪਾਸੇ ਇਸੇ ਤਰ੍ਹਾਂ ਆਪਾਂ ਬਦਲ ਦੇਵਾਂਗੇ। ਇੱਕ ਸਾਈਡ ਤੋਂ ਇਹ ਪੱਕ ਗਈਆਂ ਹੈ ਬਿਲਕੁਲ। ਸਰ੍ਹੋਂ ਦੇ ਤੇਲ ਵਿੱਚ ਬਣਾਉਂਗੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਆਪਾਂ ਸਰ੍ਹੋਂ ਦੇ ਤੇਲ 'ਚ ਹੀ ਬਣਾਈਆਂ ਨੇਗੀਆਂ ਅਤੇ ਤੁਸੀਂ ਇਹ ਜਿਹੜਾ ਘੀ ਵੀ ਯੂਜ਼ ਕਰ ਸਕਦੇ ਹੋ। ਮੈਂ ਖੁੱਲ੍ਹੇ ਤੇਲ ਦੇ ਵਿੱਚ ਬਣਾ ਰਹੀ ਹਾਂ, ਇਹਦੇ ਨਾਲ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ ਇਹ। ਤੁਸੀਂ ਚਾਹੋ ਜਿਹੜਾ ਤੇਲ ਦੀ ਮਾਤਰਾ ਘਟਾ ਵੀ ਸਕਦੇ ਹੋ। ਤੁਸੀਂ ਜਿਹੜਾ ਇਹਨਾਂ ਨੂੰ ਡੀਪ ਫਰਾਈ ਨਹੀਂ ਕਰਨਾ ਹੈਗਾ ਤਾਂ ਸਾਦਾ ਇਹ ਜਿਹੜਾ ਥੋੜ੍ਹੇ ਤੇਲ ਦੇ ਵਿੱਚ ਬਿਲਕੁਲ, ਫਿਰ ਤੁਹਾਨੂੰ ਗੈਸ ਦੀ ਫਲੇਮ ਆ ਜਿਹੜੀ ਉਹ ਘੱਟ ਰੱਖਣੀ ਪਊਗੀ। ਜੇ ਤੁਸੀਂ ਘੱਟ ਤੇਲ ਦੇ ਵਿੱਚ ਬਣਾਉਂਗੇ ਫਿਰ ਮਿਰਚਾਂ ਨਹੀਂ ਤਾਂ ਸੜ ਜਾਣਗੀਆਂ। ਮੀਡੀਅਮ ਟੂ ਲੋ ਫਲੇਮ 'ਤੇ ਫਿਰ ਪਕਾਉਣੀਆਂ ਪੈਣਗੀਆਂ। ਖੁੱਲ੍ਹੇ ਤੇਲ ਦੇ ਵਿੱਚ ਆਪਾਂ ਹਾਈ ਫਲੇਮ 'ਤੇ ਹੀ ਹੈ ਜਿਹੜੀਆਂ ਮਿਰਚਾਂ ਚੰਗੀ ਤਰ੍ਹਾਂ ਪਕਾ ਲਈਆਂ, ਇਹ ਜਲਦੀ ਹੀ ਪੱਕ ਜਾਂਦੀਆਂ ਨੇ, ਬਹੁਤਾ ਜ਼ਿਆਦਾ ਟਾਈਮ ਨਹੀਂ ਲੈਂਦੀਆਂ ਹੈਗੀਆਂ। ਇਸ ਤਰ੍ਹਾਂ ਦਾ ਮੀਡੀਅਮ ਜਿਹਾ ਕਲਰ ਹੋ ਗਿਆ ਜਦੋਂ ਆਪਾਂ ਉਸ ਟਾਈਮ 'ਤੇ ਤੇਲ ਆ ਜਿਹੜਾ ਨਿਚੋੜ ਕੇ ਆਪਾਂ ਇਹਨਾਂ ਦਾ ਕੱਢ ਲਵਾਂਗੇ।
ਤੇ ਮਿਰਚਾਂ ਵੀ ਹੈ ਜਿਹੜੀ ਕੱਢ ਲਵਾਂਗੇ। ਤੇਲ ਤੁਸੀਂ ਚੰਗੀ ਤਰ੍ਹਾਂ ਕੱਢ ਦੇਣਾ ਹੈ। ਕਿਸੇ ਚਿਮਟੇ ਜਾਂ ਫਿਰ ਕੋਈ ਵੀ ਟੋਂਗ ਦੇ ਨਾਲ ਤੁਸੀਂ ਜਿਹੜਾ ਇਹਨਾਂ ਨੂੰ ਕੱਢ ਸਕਦੇ ਹੋ। ਤੇਲ ਦਾ ਵਹਿਮ ਨਾ ਕਰਿਓ, ਤੇਲ ਕੜਾਈ ਕਰਕੇ ਕਾਲਾ ਹੋ ਗਿਆ, ਕਿਉਂਕਿ ਪਿੱਤਲ ਦੇ ਵਿੱਚ ਆਇਰਨ ਤੇ ਤਾਂਬਾ ਹੁੰਦਾ ਹੈ, ਉਹਦੇ ਕਰਕੇ ਤੇਲ ਆ ਜਿਹੜਾ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਕੱਢ ਲਵਾਂਗੇ। ਦੂਜੀ ਸਾਈਡ ਤੇ ਆਪਾਂ ਇਸੇ ਤੇਲ 'ਚੋਂ ਥੋੜ੍ਹਾ ਜਿਹਾ ਤੇਲ ਲੈ ਲਵਾਂਗੇ, ਜਿੰਨੀ ਕੁ 'ਚ ਪਿਆਜ਼ ਭੁੱਜ ਜਾਣ ਆਪਣੇ। ਇਹ ਤੇਲ ਗਰਮ ਹੀ ਸੀਗਾ ਤੇ ਗੈਸ ਦੀ ਫਲੇਮ ਵੀ ਹਾਈ ਆ। ਇੱਕ ਚਮਚ ਇਹਦੇ ਵਿੱਚ ਆਪਾਂ ਜੀਰਾ ਪਾਇਆ ਹੈ ਤੇ ਜਿਹੜਾ ਮਸਾਲਾ ਕੱਟ ਕੇ ਰੱਖਿਆ ਸੀਗਾ ਉਹਨੂੰ ਆਪਾਂ ਦਰਦਰਾ ਪੀਸ ਲਿਆ ਹੈ ਬਲੈਂਡਰ ਦੇ ਨਾਲ। ਤੁਸੀਂ ਚਾਹੋ ਮਿਕਸੀ 'ਚ ਵੀ ਪੀਸ ਸਕਦੇ ਹੋ, ਕੁੰਡੇ 'ਚ ਵੀ ਕੁੱਟ ਸਕਦੇ ਹੋ। ਇਸ ਤਰ੍ਹਾਂ ਥੋੜ੍ਹਾ ਦਰਦਰਾ ਹੀ ਰੱਖਣਾ ਹੈ, ਫਿਰ ਟੇਸਟ ਬਹੁਤ ਵਧੀਆ ਆਉਂਦਾ ਹੈ। ਜੇ ਜ਼ਿਆਦਾ ਮੁਲਾਇਮ ਜਿਹਾ ਕਰ ਲਓਗੇ, ਟੇਸਟ ਵਧੀਆ ਨਹੀਂ ਆਉਣਾ ਹੈਗਾ। ਇਹਨੂੰ ਲਗਾਤਾਰ ਚਲਾਉਂਦੇ ਹੋਏ ਜਦੋਂ ਗੋਲਡਨ ਜਿਹਾ ਕਲਰ ਹੋ ਗਿਆ, ਉਦੋਂ ਤੱਕ ਪਕਾਉਣਾ ਹੈ। ਜਿੰਨਾ ਜ਼ਿਆਦਾ ਮਸਾਲਾ ਤੁਸੀਂ ਵਧੀਆ ਪਕਾਉਂਗੇ, ਉਨੀ ਹੈ ਜਿਹੜੀ ਸ਼ਿਮਲਾ ਮਿਰਚ ਲੰਬਾ ਟਾਈਮ ਆ ਜਿਹੜੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਉਹਨੂੰ ਜਦੋਂ ਮਰਜ਼ੀ ਤੱਕ ਖਾ ਸਕਦੇ ਹੋ। ਜੇ ਮਸਾਲਾ ਘੱਟ ਪੱਕਿਆ ਹੋਊਗਾ, ਫਿਰ ਜਿਹੜੀ ਸ਼ਿਮਲਾ ਮਿਰਚ ਆ ਉਹ ਮਸਾਲਾ ਹੈ ਜਲਦੀ ਖਰਾਬ ਹੋ ਜਾਊਗਾ। ਇਸ ਤਰ੍ਹਾਂ ਜਿਹੜਾ ਮਸਾਲਾ ਜਲਦੀ ਖਰਾਬ ਨਹੀਂ ਹੁੰਦਾ, ਸ਼ਿਮਲਾ ਮਿਰਚ ਵੀ ਹੈ ਜਲਦੀ ਖਰਾਬ ਨਹੀਂ ਹੁੰਦੀ ਹੈਗੀ। ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਫੁੱਲ ਫਲੇਮ ਤੇ ਹੈ ਜਿਹੜਾ ਸਾਰਾ ਮਸਾਲਾ ਭੁੰਨ ਲਿਆ। ਸਾਰੀਆਂ ਚੀਜ਼ਾਂ, ਅਦਰਕ, ਲਸਣ ਵਗੈਰਾ ਸਾਰਾ ਕੁਝ ਆਪਾਂ ਵਿੱਚ ਹੀ ਪਾ ਲਿਆ ਸੀਗਾ, ਟਮਾਟਰ ਵੀ ਆਪਾਂ ਵਿੱਚ ਹੀ ਪਾ ਲਏ ਸੀਗੇ। ਜੇ ਤੁਹਾਨੂੰ ਟਮਾਟਰ ਨਹੀਂ ਪਾਉਣੇ ਹੈਗੇ, ਕਈ ਵੈਸੇ ਅੰਬੀਆਂ ਵਗੈਰਾ ਵੀ ਪਾ ਲੈਂਦੇ ਹੁੰਦੇ ਆ ਸ਼ਿਮਲਾ ਮਿਰਚ ਜਾਂ ਫਿਰ ਕਰੇਲੇ ਦੇ ਮਸਾਲੇ ਦੇ ਵਿੱਚ, ਤੁਸੀਂ ਅੰਬੀਆਂ ਵੀ ਪਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ, ਮਿਰਚ ਵਗੈਰਾ ਪਾ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਪਾਇਆ ਸੀਗਾ ਇੱਕ ਚਮਚ ਧਨੀਆ ਪਾਊਡਰ ਤੇ ਇੱਕ ਚਮਚ ਦੇ ਕਰੀਬ ਆਪਾਂ ਹਲਦੀ ਆ ਜਿਹੜੀ ਪਾ ਲਈ ਆ। ਹਰੀ ਮਿਰਚ ਪਾਈ ਹੋਈ ਹੈ, ਇਸ ਲਈ ਸਵਾਦ ਅਨੁਸਾਰ ਥੋੜ੍ਹੀ ਜਿਹੀ ਮਿਰਚ ਪਾ ਦੇਵਾਂਗੇ। ਮਸਾਲਾ ਮੈਂ ਵੱਧ ਹੀ ਬਣਾਇਆ ਹੈ, ਜ਼ਿਆਦਾ ਖਾਣਾ ਪਸੰਦ ਕਰਦੇ ਨੇ ਬੱਚੇ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਲੂਣ ਪਾ ਲਵਾਂਗੇ। ਮਿਰਚਾਂ ਤੇ ਕਰੇਲੇ ਘੱਟ ਖਾਣ ਬੇਸ਼ੱਕ, ਮਸਾਲਾ ਜ਼ਿਆਦਾ ਖਾਣਾ ਪਸੰਦ ਕਰਦੇ ਨੇ ਬੱਚੇ ਆ ਜਿਹੜੇ, ਇਸ ਲਈ ਮਸਾਲਾ ਵੱਧ ਹੀ ਰੱਖਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ ਤੇ ਹਲੇ ਵੀ ਗੈਸ ਦੀ ਫਲੇਮ ਆ ਜਿਹੜੀ ਆਪਣੀ ਫੁੱਲ ਤੇ ਹੀ ਆ, ਤੇ ਇਹਨੂੰ ਚੰਗੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾ ਲਵਾਂਗੇ। ਪਾਣੀ ਦੀ ਮਾਤਰਾ ਆਪਾਂ ਬਿਲਕੁਲ ਵੀ ਨਹੀਂ ਪਾਈ ਹੈਗੀ ਤੇ ਨਾ ਹੀ ਪਾਉਣੀ ਆ। ਮਸਾਲਾ ਆਪਣਾ ਤਿਆਰ ਹੋ ਗਿਆ, ਗੈਸ ਦੀ ਫਲੇਮ ਬੰਦ ਕਰ ਦਿੱਤੀ ਹੈ। ਜਦੋਂ ਮਸਾਲਾ ਆਪਣਾ ਕੋਸਾ ਜਿਹਾ ਹੋ ਗਿਆ, ਉਸ ਟਾਈਮ ਤੇ ਤੁਸੀਂ ਜਿਹੜਾ ਚਮਚ ਦੀ ਹੈਲਪ ਦੇ ਨਾਲ ਜਾਂ ਫਿਰ ਤੁਸੀਂ ਹੱਥ ਨਾਲ ਵੀ ਇਹਨਾਂ ਨੂੰ ਸਾਰੀਆਂ ਮਿਰਚਾਂ ਨੂੰ ਦੱਬ ਦੱਬ ਕੇ ਭਰ ਲੈਣਾ ਚੰਗੀ ਤਰ੍ਹਾਂ, ਤਾਂ ਕਿ ਖਾਣ 'ਚ ਵੀ ਟੇਸਟੀ ਲੱਗਣ ਤੇ ਦੇਖਣ 'ਚ ਵੀ ਪਿਆਰੀਆਂ ਜਿਹੀਆਂ ਲੱਗਣ ਆਪਾਂ ਨੂੰ। ਸਾਰਾ ਮਸਾਲਾ ਆਪਾਂ ਇਸੇ ਤਰ੍ਹਾਂ ਸਾਰੀਆਂ ਮਿਰਚਾਂ ਦੇ ਵਿੱਚ ਜਿਹੜਾ ਫਿਲ ਕਰ ਲਵਾਂਗੇ ਤੇ ਉੱਪਰ ਚਮਚ ਫੇਰ ਕੇ ਇਹਨੂੰ ਪਲੇਨ ਕਰ ਲਵਾਂਗੇ। ਸਾਰੀਆਂ ਮਿਰਚਾਂ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਈਆਂ ਤੇ ਹੁਣ ਇਹਨਾਂ ਮਿਰਚਾਂ ਨੂੰ ਪਕਾਉਣਾ ਨਹੀਂ ਹੈਗਾ, ਕੁਛ ਨਹੀਂ ਕਰਨਾ ਹੈਗਾ, ਇਹ ਬਿਲਕੁਲ ਬਣ ਕੇ ਤਿਆਰ ਨੇ ਖਾਣ ਲਈ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਹੈ ਜਿਹੜਾ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਪਰਫੈਕਟ ਬਣੀਆਂ ਨੇ। ਇਹਦੇ 'ਚ ਇਸ ਤਰ੍ਹਾਂ ਬਣਾਉਣ ਨਾਲ ਇੱਦਾਂ ਹੁੰਦਾ ਹੈ ਕਿ ਮਸਾਲਾ ਵਗੈਰਾ ਜਿਹੜਾ ਬਾਹਰ ਨਹੀਂ ਨਿਕਲਦਾ ਹੈਗਾ ਤੇ ਜਿਹਨੇ ਪਹਿਲੀ ਵਾਰੀ ਬਣਾਉਣੀ ਆ ਉਹ ਵੀ ਆਸਾਨੀ ਨਾਲ ਬਣਾ ਸਕਦਾ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।